ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਅੱਜ ਅਸੀਂ Ghar di canteen ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਆਟੇ ਦਾ ਚਿੱਲਾ ਬਣਾ ਕੇ ਤਿਆਰ ਕਰਾਂਗੇ। ਇਹ ਚਿੱਲਾ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਹੈਲਦੀ ਵੀ ਹੈ, ਕਿਉਂਕਿ ਅਸੀਂ ਇਹਦੇ ਵਿੱਚ ਖੂਬ ਸਾਰੀਆਂ ਸਬਜ਼ੀਆਂ ਦਾ ਇਸਤੇਮਾਲ ਕਰਦੇ ਹਾਂ ਤੇ ਇਹ ਬਹੁਤ ਹੀ ਆਸਾਨ ਤਰੀਕਾ ਹੈ ਬੱਚਿਆਂ ਨੂੰ ਖੂਬ ਸਾਰੀਆਂ ਸਬਜ਼ੀਆਂ ਖਿਲਾਉਣ ਦਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਬਹੁਤ ਹੀ ਈਜ਼ੀ recipe ਹੈ ਤੇ ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਇਹਨੂੰ ਬਣਾ ਸਕਦੇ ਹੋ। ਆਟੇ ਦਾ ਚਿੱਲਾ ਬਣਾਉਣ ਵਾਸਤੇ ਸਾਨੂੰ ਜੋ ਵੀ ਸਮਾਨ ਚਾਹੀਦਾ ਉਹਨੂੰ ਇੱਕ ਵਾਰੀ ਆਪਾਂ ਦੇਖਦੇ ਹਾਂ। ਇਹਦੇ ਵਾਸਤੇ ਲਈ ਹੈ ਜੀ ਆਪਾਂ ਇੱਕ ਕੌਲੀ ਕਣਕ ਦਾ ਆਟਾ ਤੇ ਇਹ ਸਾਰੀਆਂ ਸਬਜ਼ੀਆਂ ਜਿਨ੍ਹਾਂ ਨੂੰ ਆਪਾਂ ਕੱਟ ਕੇ ਤਿਆਰ ਕੀਤਾ ਹੈ ਤੇ ਬਹੁਤ ਹੀ ਹੈਲਦੀ ਤੇ ਟੇਸਟੀ ਚਿੱਲਾ ਬਣ ਕੇ ਤਿਆਰ ਹੁੰਦਾ ਹੈ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਪੈਨ ਵਿੱਚ ਅਸੀਂ ਅੱਧਾ ਚਮਚਾ ਸਰ੍ਹੋਂ ਦਾ ਤੇਲ ਲਿਆ ਜੀ, ਇਹਨੂੰ ਹਲਕਾ ਜਿਹਾ ਗਰਮ ਕਰਕੇ ਤੇ ਫਿਰ ਅਸੀਂ ਇਹਦੇ ਵਿੱਚ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਫਰਾਈ ਕਰਕੇ ਫਿਰ ਅਸੀਂ ਇਹਨੂੰ ਚਿੱਲੇ ਵਿੱਚ ਪਾਵਾਂਗੇ। ਚਿੱਲੇ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇਲ ਆਪਣਾ ਗਰਮ ਹੋ ਗਿਆ ਜੀ, ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਅਜਵਾਇਣ ਤੇ ਅੱਧਾ ਚਮਚਾ ਜੀਰਾ ਪਾਵਾਂਗੇ। ਨਾਲ ਹੀ ਅਸੀਂ ਇੱਕ ਚੁਟਕੀ ਇਹਦੇ ਵਿੱਚ ਹਿੰਗ ਪਾ ਦਾਂਗੇ। ਇਹਦੇ ਨਾਲ ਚਿੱਲੇ ਦਾ ਟੇਸਟ ਬਹੁਤ ਵਧੀਆ ਆਉਂਦਾ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ। ਜੀਰਾ ਤੇ ਜਵੈਣ ਭੁੱਜ ਕੇ ਤਿਆਰ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਲਸਣ ਇਹਨੂੰ ਬਰੀਕ ਕੁੱਟ ਲਿਆ ਤੇ ਇੱਕ ਹੀ ਚਮਚਾ ਅਦਰਕ ਇਹ ਪਾਵਾਂਗੇ। ਇਹਨਾਂ ਦਾ ਕੱਚਾਪਨ ਕੱਢਾਂਗੇ, ਫਿਰ ਅਸੀਂ ਬਾਕੀ ਸਬਜ਼ੀਆਂ ਨੂੰ ਪਾਵਾਂਗੇ। ਇੱਕ ਪਿਆਜ਼ ਉਹਨੂੰ ਇਸ ਤਰ੍ਹਾਂ ਹੀ ਕੱਟ ਲਿਆ, ਉਹਨੂੰ ਪਾ ਦਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ਼ ਕਰਕੇ ਵੀ ਪਾ ਸਕਦੇ ਹੋ। ਪਿਆਜ਼ ਨੂੰ ਹਲਕਾ ਜਿਹਾ ਆਪਾਂ ਭੁੰਨ ਲਾਂਗੇ। ਇਹਦੀ ਸਾਰੀ ਕੁਕਿੰਗ ਅਸੀਂ ਤੇਜ਼ ਫਲੇਮ ਤੇ ਕਰਾਂਗੇ। ਪੰਜ ਛੇ ਮਿੰਟ ਅਸੀਂ ਇਹਨਾਂ ਸਬਜ਼ੀਆਂ ਨੂੰ ਆਪਾਂ ਭੁੰਨ ਲਵਾਂਗੇ। ਦੋ ਮਿੰਟ ਅਸੀਂ ਪਿਆਜ਼ ਨੂੰ ਭੁੰਨ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਕੱਦੂਕਸ਼ ਕੀਤੀ ਹੋਈ ਇੱਕ ਗਾਜਰ ਉਹ ਪਾਵਾਂਗੇ ਤੇ ਇੱਕ ਮੁੱਠੀ ਅਸੀਂ ਹਰੀ ਮੇਥੀ ਲਈ ਹੈ ਜੀ ਤਾਜ਼ਾ, ਉਹਨੂੰ ਬਰੀਕ ਬਰੀਕ ਕੱਟਿਆ ਉਹ ਵੀ ਪਾ ਦਾਂਗੇ। ਇਸ ਦੇ ਨਾਲ ਹੀ ਦੋ ਆਪਾਂ ਹਰੇ ਲਸਣ ਦੀਆਂ ਭੂਕਾਂ ਲਈਆਂ ਨੇ ਤੇ ਦੋ ਹੀ ਹਰੀਆਂ ਮਿਰਚਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਚਾਰ ਪੰਜ ਮਿੰਟ ਆਪਾਂ ਤੇਜ਼ ਫਲੇਮ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲਵਾਂਗੇ। ਤੇ ਇਸ ਦੇ ਨਾਲ ਹੀ ਅਸੀਂ ਪਾਵਾਂਗੇ ਜੀ ਨਮਕ। ਅਸੀਂ ਅੱਧਾ ਚਮਚੇ ਦੇ ਵਿੱਚ ਨਮਕ ਪਾਵਾਂਗੇ, ਬਾਕੀ ਨਮਕ ਅਸੀਂ ਜਿਸ ਟਾਈਮ ਤੇ ਆਟੇ ਦਾ ਘੋਲ ਤਿਆਰ ਕਰਨਾ ਹੈ ਉਸ ਟਾਈਮ ਤੇ ਐਡ ਕਰਾਂਗੇ ਜੀ। ਸਬਜ਼ੀਆਂ ਆਪਣੀਆਂ ਪੱਕ ਕੇ ਬਿਲਕੁਲ ਤਿਆਰ ਨੇ ਜੀ। ਤੁਸੀਂ ਇਹਦੇ ਵਿੱਚ ਆਪਣੀ ਪਸੰਦ ਦੀ ਕੋਈ ਵੀ ਸਬਜ਼ੀ ਪਾ ਸਕਦੇ ਹੋ, ਜਿਹੜੀ ਵੀ ਤੁਹਾਨੂੰ ਠੀਕ ਲੱਗੇ ਜਾਂ ਜਿਹੜੀ ਸਬਜ਼ੀ ਬੱਚੇ ਆਸਾਨੀ ਨਾਲ ਖਾ ਲੈਂਦੇ ਨੇ। ਹੁਣ ਅਸੀਂ ਗੈਸ ਬੰਦ ਕਰਕੇ ਤੇ ਆਟੇ ਦਾ ਘੋਲ ਬਣਾ ਕੇ ਤਿਆਰ ਕਰਦੇ ਹਾਂ। ਉਨੀ ਦੇਰ ਸਾਡੀਆਂ ਸਬਜ਼ੀਆਂ ਥੋੜ੍ਹੀਆਂ ਠੰਡੀਆਂ ਹੋ ਜਾਣਗੀਆਂ। ਇਹ ਵਾਲੀ ਆਟੇ ਦੀ ਇੱਕ ਕੌਲੀ ਅਸੀਂ ਇੱਕ ਡੂੰਘੇ 'ਚ ਪਾ ਦਾਂਗੇ। ਆਟੇ ਨੂੰ ਅਸੀਂ ਛਾਣ ਲਿਆ ਜੀ। ਜਦੋਂ ਵੀ ਤੁਸੀਂ ਆਟੇ ਨੂੰ ਇਸਤੇਮਾਲ ਕਰਨਾ ਪਹਿਲਾਂ ਉਹਨੂੰ ਛਾਣ ਲੈਣਾ ਜੀ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਬਰੀਕ ਹਰਾ ਧਨੀਆ ਇਹਨੂੰ ਪਾ ਦਾਂਗੇ।
ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚ ਅਸੀਂ ਚਿੱਲੀ ਫਲੇਕਸ ਪਾਵਾਂਗੇ। ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੇ ਤੇ ਪਾ ਲਓ, ਜੇ ਨਹੀਂ ਪਾਣੇ ਤੇ ਰਹਿਣ ਦਿਓ ਜੀ। ਉਸ ਤੋਂ ਬਿਨਾਂ ਵੀ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਦੋ ਚਮਚੇ ਅਸੀਂ ਸੂਜੀ ਲਈ ਹੈ ਜੀ, ਇਹ ਪਾਵਾਂਗੇ। ਤੇ ਇਸ ਦੇ ਨਾਲ ਹੀ ਅੱਧਾ ਕੁ ਚਮਚਾ ਆਪਾਂ ਨਮਕ ਹੋਰ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਲਾਂਗੇ। ਹੁਣ ਅਸੀਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਇੱਕ ਘੋਲ ਬਣਾ ਕੇ ਤਿਆਰ ਕਰਾਂਗੇ। ਪਾਣੀ ਆਪਾਂ ਇੱਕੇ ਵਾਰੀ ਜ਼ਿਆਦਾ ਨਹੀਂ ਪਾਣਾ, ਪਾਣੀ ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾਵਾਂਗੇ। ਆਟੇ ਦਾ ਘੋਲ ਬਣ ਕੇ ਬਿਲਕੁਲ ਤਿਆਰ ਹੈ ਜੀ। ਇਹਦੇ ਵਾਸਤੇ ਸਾਨੂੰ ਡੇਢ ਕੌਲੀ ਪਾਣੀ ਲੱਗਾ ਹੈ, ਉਹਦੇ ਵਿੱਚ ਥੋੜਾ ਜਿਹਾ ਪਾਣੀ ਬਚ ਗਿਆ ਹੈ। ਇਸ ਤਰ੍ਹਾਂ ਦਾ ਆਪਾਂ ਘੋਲ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹਨੂੰ ਦਸ ਮਿੰਟ ਦੇ ਦੇਵਾਂਗੇ ਜੀ ਰੈਸਟ, ਫਿਰ ਅਸੀਂ ਇਹਦੇ ਵਿੱਚ ਸਬਜ਼ੀਆਂ ਪਾਵਾਂਗੇ। ਦਸ ਮਿੰਟ ਹੋ ਗਏ ਨੇ ਜੀ, ਆਪਾਂ ਆਟੇ ਨੂੰ ਰੈਸਟ ਤੇ ਰੱਖਿਆ ਸੀ। ਘੋਲ ਸਾਡਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੀਆਂ ਸਾਰੀਆਂ ਸਬਜ਼ੀਆਂ ਪਾ ਦਾਂਗੇ। ਸਬਜ਼ੀਆਂ ਬਿਲਕੁਲ ਠੰਡੀਆਂ ਹੋ ਗਈਆਂ ਨੇ। ਇਹਨਾਂ ਨੂੰ ਜਦੋਂ ਵੀ ਤੁਸੀਂ ਘੋਲ ਦੇ ਵਿੱਚ ਐਡ ਕਰਨਾ ਹੈ, ਬਿਲਕੁਲ ਠੰਡਾ ਕਰਕੇ ਹੀ ਐਡ ਕਰਨਾ ਹੈ। ਗਰਮ ਗਰਮ ਸਬਜ਼ੀਆਂ ਨੂੰ ਤੁਸੀਂ ਕਦੇ ਵੀ ਇਸ ਘੋਲ ਵਿੱਚ ਨਹੀਂ ਪਾਉਣਾ। ਹੁਣ ਅਸੀਂ ਇਸ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦਾ ਮਿਸ਼ਰਣ ਆਪਾਂ ਥੋੜਾ ਜਿਹਾ ਗਾੜਾ ਹੀ ਰੱਖਾਂਗੇ, ਜ਼ਿਆਦਾ ਪਤਲਾ ਨਹੀਂ ਕਰਾਂਗੇ। ਬਸ ਇਸ ਤਰ੍ਹਾਂ ਦਾ ਹੀ ਅਸੀਂ ਇਹਦਾ ਮਿਸ਼ਰਣ ਬਣਾ ਕੇ ਤਿਆਰ ਕਰਨਾ ਹੈ। ਇੱਥੇ ਤੁਸੀਂ ਨਮਕ ਚੈੱਕ ਕਰ ਸਕਦੇ ਹੋ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਪਾ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣੀ ਆ ਜੀ ਇਹਦਾ ਮਿਸ਼ਰਣ ਕਿਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ। ਇਹਦਾ ਮਿਸ਼ਰਣ ਆਪਾਂ ਇਸ ਤਰ੍ਹਾਂ ਦਾ ਹੀ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਅਸੀਂ ਬਣਾਉਨੇ ਆ ਜੀ ਬਹੁਤ ਹੀ ਟੇਸਟੀ ਤੇ ਹੈਲਦੀ ਆਟੇ ਦਾ ਚਿੱਲਾ। ਗੈਸ ਔਨ ਕਰਕੇ ਅਸੀਂ ਪੈਨ ਰੱਖਿਆ ਜੀ, ਇਸ ਤੇ ਆਪਾਂ ਬਿਲਕੁਲ ਥੋੜਾ ਜਿਹਾ ਤੇਲ ਪਾਵਾਂਗੇ। ਇਹਨੂੰ ਸਾਰੀਆਂ ਸਾਈਡਾਂ ਤੇ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਘੁਮਾ ਲਵਾਂਗੇ। ਤੇ ਜਦੋਂ ਵੀ ਤੁਸੀਂ ਇਹਦੇ ਉੱਪਰ ਚਿੱਲੇ ਦਾ ਬੈਟਰ ਪਾਣਾ ਹੈ ਤੇ ਆਪਣੇ ਤਵੇ ਨੂੰ ਤੁਸੀਂ ਗਰਮ ਕਰਨਾ ਹੈ। ਕਦੇ ਵੀ ਤੁਸੀਂ ਠੰਡੇ ਤਵੇ ਤੇ ਚਿੱਲਾ ਨਹੀਂ ਪਾਣਾ, ਨਹੀਂ ਤੇ ਤਵੇ ਦੇ ਨਾਲ ਚਿਪਕ ਜਾਏਗਾ। ਇਹਨੂੰ ਗਰਮ ਕਰਕੇ ਫਿਰ ਅਸੀਂ ਇਹਦੇ ਤੇ ਆਪਾਂ ਚਿੱਲੇ ਦਾ ਬੈਟਰ ਪਾਵਾਂਗੇ ਜੀ। ਹੁਣ ਅਸੀਂ ਇੱਕ ਕੜਛੀ ਬੈਟਰ ਲਿਆ ਹੈ, ਇਹਨੂੰ ਇਸ ਤਰ੍ਹਾਂ ਪੈਨ ਤੇ ਪਾ ਦਾਂਗੇ। ਇਸ ਤਰ੍ਹਾਂ ਇਹਨੂੰ ਥੋੜਾ ਜਿਹਾ ਆਪਾਂ ਘੁਮਾ ਦੇਵਾਂਗੇ। ਜਿਸ ਹਿਸਾਬ ਨਾਲ ਤੁਸੀਂ ਚਿੱਲਾ ਰੱਖਣਾ ਹੈ, ਉਸ ਹਿਸਾਬ ਨਾਲ ਤੁਸੀਂ ਇਸ ਬੈਟਰ ਨੂੰ ਤਵੇ ਤੇ ਫੈਲਾ ਦਿਓ। ਚਿੱਲਾ ਆਪਾਂ ਥੋੜਾ ਜਿਹਾ ਇਹਦਾ ਮੋਟਾ ਹੀ ਬਣਾਵਾਂਗੇ, ਬਹੁਤ ਆਪਾਂ ਪਤਲਾ ਨਹੀਂ ਕਰਨਾ। ਦੋ ਮਿੰਟ ਤੱਕ ਅਸੀਂ ਇਹਨੂੰ ਇੱਕ ਸਾਈਡ ਤੋਂ ਸੇਕਾਂਗੇ। ਜਦੋਂ ਇੱਕ ਸਾਈਡ ਤੋਂ ਥੋੜਾ ਜਿਹਾ ਡਰਾਈ ਹੋ ਜਾਏਗਾ, ਫਿਰ ਅਸੀਂ ਇਹਨੂੰ ਦੂਜੀ ਸਾਈਡ ਤੋਂ ਪਲਟ ਦੇਵਾਂਗੇ। ਤੇ ਫਲੇਮ ਤੁਸੀਂ ਬਿਲਕੁਲ ਮੀਡੀਅਮ ਰੱਖਣੀ ਹੈ, ਹਾਈ ਫਲੇਮ ਨਹੀਂ ਰੱਖਣੀ। ਮੀਡੀਅਮ ਫਲੇਮ ਤੇ ਇਹਨੂੰ ਦੋ ਮਿੰਟ ਵਾਸਤੇ ਪਕਾਉਣਾ ਹੈ।
ਤੁਸੀਂ ਦੇਖ ਸਕਦੇ ਹੋ ਕਿ ਉੱਪਰੋਂ ਜਿਹੜਾ ਆਪਾਂ ਘੋਲ ਪਾਇਆ ਸੀ ਥੋੜਾ ਡਰਾਈ ਹੋ ਗਿਆ। ਹੁਣ ਬਿਲਕੁਲ ਥੋੜਾ ਜਿਹਾ ਅਸੀਂ ਇਹਦੇ ਉੱਪਰ ਆਇਲ ਪਾ ਦਾਂਗੇ। ਹੁਣ ਇਹਨੂੰ ਆਪਾਂ ਦੂਜੀ ਸਾਈਡ ਤੋਂ ਪਲਟ ਕੇ ਸੇਕ ਲਵਾਂਗੇ। ਤੇ ਪਹਿਲਾਂ ਤੁਸੀਂ ਇੱਕ ਚਮਚ ਦੀ ਸਹਾਇਤਾ ਨਾਲ ਇਹਨੂੰ ਸਾਈਡਾਂ ਤੋਂ ਇਸ ਤਰ੍ਹਾਂ ਦੇਖ ਲੈਣਾ ਹੈ, ਬਿਲਕੁਲ ਇਹ ਨਿਕਲ ਰਿਹਾ ਹੈ ਜੀ। ਹੁਣ ਅਸੀਂ ਇਹਨੂੰ ਪਲਟ ਲਵਾਂਗੇ। ਇਸ ਤਰ੍ਹਾਂ ਅਸੀਂ ਉਲਟਾ ਪਲਟਾ ਕੇ ਦੋਨਾਂ ਸਾਈਡਾਂ ਤੋਂ ਇਹਨੂੰ ਸੇਕ ਲਵਾਂਗੇ। ਲਓ ਜੀ, ਚਿੱਲਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ। ਪੰਜ ਛੇ ਮਿੰਟ ਲੱਗੇ ਨੇ ਜਿਹਨੂੰ ਅਸੀਂ ਦੋਨਾਂ ਸਾਈਡਾਂ ਤੋਂ ਸੇਕ ਲਿਆ। ਹੁਣ ਇਸੇ ਤਰ੍ਹਾਂ ਅਸੀਂ ਦੂਸਰਾ ਚਿੱਲਾ ਵੀ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਅਸੀਂ ਫਿਰ ਤੋਂ ਇੱਕ ਕੜਛੀ ਬੈਟਰ ਲਿਆ ਜੀ, ਉਹਨੂੰ ਇਸ ਤਰ੍ਹਾਂ ਅਸੀਂ ਪੈਨ ਤੇ ਫੈਲਾਤਾ ਹੈ ਜੀ ਤਵੇ ਤੇ। ਆਪਣੇ ਹਿਸਾਬ ਨਾਲ ਤੁਸੀਂ ਬੈਟਰ ਨੂੰ ਪਾਓ, ਜਿੰਨਾ ਕੁ ਤੁਸੀਂ ਚਿੱਲਾ ਬਣਾਉਣਾ ਹੈ ਉਸ ਹਿਸਾਬ ਨਾਲ। ਤੇ ਦੋ ਮਿੰਟ ਅਸੀਂ ਇੱਕ ਸਾਈਡ ਤੋਂ ਇਹਨੂੰ ਪਕਾ ਕੇ ਫਿਰ ਦੂਜੀ ਸਾਈਡ ਪਲਟਾਂਗੇ। ਦੋ ਮਿੰਟ ਹੋ ਗਏ ਨੇ ਜੀ, ਚਿੱਲਾ ਥੋੜਾ ਪੱਕ ਗਿਆ ਹੈ। ਦੇਖੋ ਜੀ, ਇਹਦੀ ਇਹ ਨਿਸ਼ਾਨੀ ਹੈ ਕਿ ਜਦੋਂ ਇਹ ਨੀਚੋਂ ਚੰਗੀ ਤਰ੍ਹਾਂ ਪੱਕ ਜਾਂਦਾ ਤਾਂ ਉੱਪਰੋਂ ਥੋੜਾ ਡਰਾਈ ਹੋ ਜਾਂਦਾ। ਲਓ ਜੀ, ਚਿੱਲਾ ਬਣ ਕੇ ਆਪਣਾ ਬਿਲਕੁਲ ਤਿਆਰ ਹੈ। ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਦੇਖੋ ਜੀ, ਕਿੰਨਾ ਸੋਹਣਾ ਬਣਿਆ, ਕਿੰਨਾ ਕਲਰਫੁਲ ਬਣਿਆ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਇਸੇ ਤਰ੍ਹਾਂ ਹੀ ਅਸੀਂ ਸਾਰੇ ਚਿੱਲੇ ਬਣਾ ਕੇ ਤਿਆਰ ਕਰਦੇ ਹਾਂ ਤੇ ਫੇਰ ਕਰਦੇ ਹਾਂ ਜੀ ਇਹਨਾਂ ਨੂੰ ਸਰਵ। ਲਓ ਜੀ, ਸਾਡੇ ਸਾਰੇ ਚਿੱਲੇ ਬਣ ਕੇ ਤਿਆਰ ਨੇ। ਹੁਣ ਅਸੀਂ ਇਹਨਾਂ ਗਰਮਾ ਗਰਮ ਚਿੱਲਿਆਂ ਨੂੰ ਕਰਦੇ ਹਾਂ ਜੀ ਸਰਵ। ਦੇਖੋ ਜੀ, ਕਿੰਨੇ ਸੋਹਣੇ ਬਣੇ ਨੇ, ਕਲਰ ਦੇਖੋ ਤੁਸੀਂ ਇਹਨਾਂ ਦਾ ਕਿੰਨਾ ਵਧੀਆ ਆਇਆ ਜੀ। ਲਓ ਜੀ, ਆਪਣੇ ਬਹੁਤ ਹੀ ਹੈਲਦੀ ਟੇਸਟੀ ਆਟੇ ਦਾ ਗਰਮਾ ਗਰਮ ਚਿੱਲਾ ਬਣ ਕੇ ਬਿਲਕੁਲ ਤਿਆਰ ਹੈ। ਇਹਦੇ ਵਿੱਚ ਅਸੀਂ ਪਾਈਆਂ ਜੀ ਖੂਬ ਸਾਰੀਆਂ ਸਬਜ਼ੀਆਂ, ਜਿਹਦੇ ਨਾਲ ਕਿ ਬੱਚੇ ਵੀ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਜੇਕਰ ਬੱਚਿਆਂ ਨੂੰ ਸਬਜ਼ੀਆਂ ਪਸੰਦ ਨਹੀਂ ਹੈ ਤੇ ਇੱਕ ਬਹੁਤ ਹੀ ਵਧੀਆ ਤੇ ਆਸਾਨ ਜਿਹਾ ਤਰੀਕਾ ਹੈ ਕਿ ਬੱਚਿਆਂ ਨੂੰ ਅਸੀਂ ਇਹਦੇ ਵਿੱਚ ਖੂਬ ਸਾਰੀਆਂ ਸਬਜ਼ੀਆਂ ਪਾ ਕੇ ਚਿੱਲੇ ਨੂੰ ਬਣਾ ਕੇ ਦੇ ਸਕਦੇ ਹਾਂ, ਹੈਲਥੀ ਟੇਸਟੀ, ਜਿਹੜਾ ਕਿ ਉਹਨਾਂ ਦੀ ਸਿਹਤ ਵਾਸਤੇ ਵੀ ਬਹੁਤ ਵਧੀਆ। ਤੁਸੀਂ ਚਾਹੋ ਤੇ ਇਹਦੇ ਵਿੱਚ ਦੇਗੀ ਮਿਰਚ, ਹਲਦੀ, ਗਰਮ ਮਸਾਲਾ ਕੁਝ ਵੀ ਪਾ ਸਕਦੇ ਹੋ, ਪਰ ਇਹਦੇ ਵਿੱਚ ਆਪਾਂ ਬਹੁਤ ਜ਼ਿਆਦਾ ਮਸਾਲੇ ਨਹੀਂ ਪਾਏ। ਸਿੰਪਲ ਆਪਾਂ ਧਨੀਆ ਪਾਊਡਰ, ਨਮਕ ਪਾ ਕੇ ਇਹਨੂੰ ਤਿਆਰ ਕੀਤਾ ਹੈ। ਬਾਕੀ ਆਪਣੀ ਪਸੰਦ ਦੀਆਂ ਸਬਜ਼ੀਆਂ। ਚਿੱਲਾ ਬਹੁਤ ਹੀ ਸੌਫਟ ਬਣਿਆ ਹੈ। ਆਹ ਦੇਖੋ ਜੀ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਬਿਲਕੁਲ ਨਰਮ ਹੈ ਜੀ। ਤੁਸੀਂ ਇਹਨੂੰ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ। ਤੁਸੀਂ ਸਬਜ਼ੀਆਂ ਨੂੰ ਰਾਤ ਨੂੰ ਤਿਆਰ ਕਰ ਲਓ, ਜਿਵੇਂ ਕਿ ਉਹਨੂੰ ਫਰਾਈ ਕਰਕੇ ਤੁਸੀਂ ਸਬਜ਼ੀਆਂ ਨੂੰ ਪਕਾ ਕੇ ਰੱਖ ਲਓ, ਸਵੇਰੇ ਤੁਸੀਂ ਆਟੇ ਨੂੰ ਘੋਲੋ ਤੇ ਬਹੁਤ ਹੀ ਟੇਸਟੀ ਤੇ ਹੈਲਥੀ ਗਰਮਾ ਗਰਮ ਚਿੱਲਾ ਤੁਹਾਡਾ ਫਟਾਫਟ ਬਣ ਕੇ ਤਿਆਰ ਹੋਏਗਾ। ਇਹਦੇ ਨਾਲ ਬਣਾਈ ਜੀ ਆਪਾਂ ਧਨੀਏ ਤੇ ਦਹੀਂ ਦੀ ਬਹੁਤ ਹੀ ਚਟਪਟੀ ਚਟਨੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਇਸ ਚਿੱਲੇ ਨਾਲ। ਤੇ ਤੁਸੀਂ ਆਪਣੀ ਪਸੰਦ ਦੀ ਕਿਸੇ ਵੀ ਚਟਨੀ ਨਾਲ ਇਹਨੂੰ ਖਾ ਸਕਦੇ ਹੋ। ਟੋਮੈਟੋ ਕੈਚਅਪ ਨਾਲ ਵੀ ਇਹਦਾ ਬਹੁਤ ਵਧੀਆ ਟੇਸਟ ਆਉਂਦਾ ਹੈ। ਸੋ ਇਹ ਸੀ ਸਾਡੀ ਅੱਜ ਦੀ recipe ਤੇ ਤੁਸੀਂ ਵੀ ਇਹਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।